ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਪਾਲ ਕੌਰ ਹੈ ਤੇ ਲਗਭਗ 5 ਸਾਲਾਂ ਤੋਂ ਮੈਂ ਬਤੌਰ ਹੈਡਮਿਸਟਰੈਸ ਸਰਕਾਰੀ ਹਾਈ ਸਕੂਲ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਕੰਮ ਕਰ ਰਹੀ ਹਾਂ ਤੇ ਇਸ ਸਕੂਲ ਵਿੱਚ ਮੈਨੂੰ ਬਹੁਤ ਓਪਰਚੁਨਿਟੀਜ਼ ਮਿਲੀਆਂ ਨੇ। 2023 ਵਿੱਚ ਪੰਜਾਬ ਸਰਕਾਰ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਕਿ ਸਾਨੂੰ ਸੈਕਿੰਡ ਬੈਚ ਦੇ ਵਿੱਚ ਉਹਨਾਂ ਨੇ IIM Ahmedabad ਵਿਖੇ ਟ੍ਰੇਨਿੰਗ ਲੈਣ ਲਈ ਭੇਜਿਆ ਤੇ ਇਹ ਇੱਕ ਬਹੁਤ ਹੀ ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਸੀ। ਜਿਹੜੀ ਉਹਨਾਂ ਨੇ ਸਾਡੀ ਚੋਣ ਕੀਤੀ, ਉਹ ਬਹੁਤ ਹੀ ਟਰਾਂਸਪੇਰੈਂਟ ਸੀਗੀ। ਜਦੋਂ ਅਸੀਂ IIM Ahmedabad ਵਿਖੇ ਪਹੁੰਚੇ ਤਾਂ ਉੱਥੇ ਸਾਨੂੰ ਸਭ ਤੋਂ ਪਹਿਲਾਂ ਜੋ ਸਿੱਖਣ ਨੂੰ ਮਿਲਿਆ, ਉਹ ਸੀ ਉਹਨਾਂ ਦਾ ਡਿਸਿਪਲਿਨ ਤੇ ਪੰਕਚੁਅਲਿਟੀ। ਤੇ ਇਸ ਗੱਲ ਨੇ ਵੀ ਮੈਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਤੇ ਉਹ ਸਟਾਈਲ ਨੂੰ ਮੈਂ ਆਪਣੇ ਸਕੂਲ ਵਿੱਚ ਵੀ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਟੀਚਰਸ ਦੀਆਂ ਮੇਰੇ ਸਕੂਲ ਵਿੱਚ ਵੀ ਮੀਟਿੰਗਸ ਹੁੰਦੀਆਂ ਰਹਿੰਦੀਆਂ ਨੇ ਮੇਰੇ ਨਾਲ, ਤੇ ਮੈਂ ਉਹਨਾਂ ਨੂੰ ਵੀ ਇਹੀ ਦੱਸਦੀ ਹਾਂ ਕਿ ਕਲਾਸ ਵਿੱਚ 5 ਮਿੰਟ ਪਹਿਲਾਂ ਜਾਓ ਤੇ ਇਸ ਨਾਲ ਸਕੂਲ ਦਾ ਜਿਹੜਾ ਡਿਸਿਪਲਿਨ ਹੈ ਤੇ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ, ਉਹਦੇ ਤੇ ਅੱਛਾ ਅਸਰ ਹੁੰਦਾ। ਉੱਥੇ ਜਾ ਕੇ ਜੋ ਚੀਜ਼ ਅਸੀਂ ਇੱਕ ਅਲੱਗ ਸਿੱਖੀ, ਉਹ ਸੀ ਸ਼ੇਅਰਡ ਲੀਡਰਸ਼ਿਪ। ਪਰ ਜਿੱਦਾਂ ਹੀ ਅਸੀਂ IIM Ahmedabad ਕਲਾਸਾਂ ਲਾਉਣੀਆਂ ਸ਼ੁਰੂ ਕੀਤੀਆਂ ਤਾਂ ਉਹਨਾਂ ਨੇ ਕਿਹਾ ਕਿ ਟੈਨਸ਼ਨ ਫਰੀ ਹੋ ਕੇ ਜੋ ਵੀ ਤੁਸੀਂ ਸਿੱਖਣਾ, ਉਹ ਟੈਨਸ਼ਨ ਫਰੀ ਹੋ ਕੇ ਸਿੱਖਣਾ ਤੇ ਤੁਸੀਂ ਇਕੱਲਿਆਂ ਨੇ ਇਸ ਚੀਜ਼ ਦਾ ਬਰਡਨ ਨਹੀਂ ਲੈਣਾ। ਤੇ ਉਸ ਤਰ੍ਹਾਂ ਹੀ ਮੈਂ ਸਕੂਲ ਵਿੱਚ ਆਉਂਦੇ ਸਾਰੇ ਹੀ ਟੀਚਰਸ ਦੀਆਂ ਕਮੇਟੀਆਂ ਬਣਾ ਦਿੱਤੀਆਂ। ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈਲਪ ਨਾਲ ਅਸੀਂ ਕਿੱਦਾਂ ਬੱਚਿਆਂ ਨੂੰ ਟੀਚ ਕਰ ਸਕਦੇ ਹਾਂ, ਉਹ ਵੀ ਦੱਸਿਆ। IIM Ahmedabad ਜਾਣ ਦਾ ਮੌਕਾ ਨਾ ਮਿਲਦਾ ਜੇ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਇੰਨੇ ਵਧੀਆ ਉਪਰਾਲੇ ਨਾ ਕਰਦੀ। ਮਾਣਯੋਗ CM ਸਰਦਾਰ ਭਗਵੰਤ ਸਿੰਘ ਮਾਨ ਅਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ IIM Ahmedabad ਜਾਣ ਦਾ ਮੌਕਾ ਦਿੱਤਾ।